ਅਜੀਜ਼ ਜੀ ਤਾਂ ਤਰਪੂ ਲੰਗੋ ਕਾਪੀ ਦੇ ਤੋਂ ਬਲੇ ਠੀਕ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਭਰ ਵਿੱਚ ਵਸਤੇ ਹੋਏ ਕਰੋੜਾਂ ਦੀ ਗਿਣਤੀ ਵਿੱਚ ਸਿੱਖ ਹਰ ਰੋਜ਼ ਆਪਣੇ ਗੁਰੂ ਦੇ ਚਰਨਾ ਵਿੱਚ ਪਾਕਿਸਤਾਨ ਸਥਿਤ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਾਂ ਵਾਸਤੇ ਅਰਦਾਸ ਕਰਦੇ ਨੇ ਕਿ ਦਰਸ਼ਨ ਦੇਦਾਰੇ ਜਿਹੜੇ ਨੇ ਉਹ ਪੰਥ ਨੂੰ ਖੁੱਲੇ ਹੋਣ ਔਰ ਪਿਛਲੇ ਸਮੇਂ 2019 ਵਿੱਚ ਜਦ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਦੋਨਾਂ ਇਹ ਸਰਕਾਰਾਂ ਨੇ ਆਪਸ ਵਿੱਚ ਸਹਿਮਤੀ ਕਰਕੇ ਕਰਤਾਰਪੁਰ ਸਾਹਿਬ ਕੋਰਟ ਔਰ ਗਲੋਰ ਤਿਆਰ ਕੀਤਾ ਕਰਤਾਰਪੁਰ ਸਾਹਿਬ ਦੇ ਸੰਗਤ ਦਰਸ਼ਨ ਕਰਨ ਲੱਗੇ ਔਰ ਹਜ਼ਾਰਾਂ ਦੇ ਗ੍ਰੰਥੀ ਵਿਗ ਸੰਗਤ ਨੇ ਦਰਸ਼ਨ ਕੀਤੇ ਵੀ ਪਰ ਪਿਛਲੇ ਸਮੇਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਕਰਤਾਰਪੁਰ ਸਾਹਿਬ ਦੇ ਜਿਹੜੇ ਦਰਸ਼ਕੀਦਾਰੇ ਨੇ ਉਹ ਭਾਰਤਵਾਸੀ ਸਿੱਖ ਸੰਗਤਾਂ ਦੇ ਵਾਸਤੇ ਬੰਦ ਨੇ ਜੋ ਕਿ ਦੋਨਾਂ ਹੀ ਸਰਕਾਰਾਂ ਨੂੰ ਆਪਸੀ ਤਾਲਮੇਲ ਕਰਕੇ ਤੇ ਸ੍ਰੀ ਕਰਤਾਰਪੁਰ ਸੈਪਰੇਟ ਲਾਂਘਾ ਉਹ ਖੋਲਣ ਦਾ ਯਤਨ ਕਰਨਾ ਚਾਹੀਦਾ ਹੈ ਤਾਂ ਕਿ ਦਰਸ਼ਨਾ ਦੀ ਤਾੰਗ ਮਨ ਵਿੱਚ ਰੱਖੀ ਹੋਈ ਸੰਗਤ ਜੀੜ ਬੈਠੀ ਹੈ ਉਹ ਕਰਤਾਰਪੁਰ ਸਾਹਿਬ ਜਾ ਕੇ ਤੇ ਸਤਿਗੁਰਾਂ ਦੇ ਪਾਵਨ ਅਸਥਾਨਾਂ ਦੇ ਦਰਸ਼ਕਦਾਰੇ ਕਰਕੇ ਆਪਣਾ ਜੀਵਨ ਨੂੰ ਸਫਲਾ ਕਰ ਸਕਣ ਸੋ ਪਾਕਿਸਤਾਨ ਔਰ ਭਾਰਤ ਸਰਕਾਰ ਦੋਨਾਂ ਹੀ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਲਦੀ ਤੋਂ ਜਲਦੀ ਕਰਤਾਰਪੁਰ ਸਾਹਿਬ ਦਾ ਲਾਂਗਾ ਖੋਲਿਆ ਜਾਏ ਔਰ ਦਰਸ਼ਨਾਤਮਾ ਜੀਆਂ ਸੰਗਤਾਂ ਨੂੰ ਦਰਸ਼ਨ ਕਰਨ ਜਿਹੜੀ ਆਗਿਆ ਹੈ ਉਹ ਦਿੱਤੀ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੇ ਕਰਤਾਰਪੁਰ ਨੰਦ ਕੰਪਲੈਕਸ ਤੋਂ ਬਣੇ ਕੀ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਭਰ ਵਿੱਚ ਵਸਤੇ ਹੋਏ ਕਰੋੜਾਂ ਦੀ ਗਿਣਤੀ ਵਿੱਚ ਸਿੱਖ ਹਰ ਰੋਜ਼ ਆਪਣੇ ਗੁਰੂ ਦੇ ਚਰਨਾ ਵਿੱਚ ਪਾਕਿਸਤਾਨ ਸਥਿਤ ਗਿੜੇ ਗੁਰਦੁਆਰਾਂ ਨੇ ਉਹਨਾਂ ਦੇ ਦਰਸ਼ਨਾਂ ਵਾਸਤੇ ਅਰਦਾਸ ਕਰਦੇ ਨੇ ਕਿ ਦਰਸ਼ਨ ਦਿਦਾਰੇ ਜਿਹੜੇ ਨੇ ਉਹ ਪੰਥ ਨੂੰ ਖੁੱਲੇ ਹੋਣ ਔਰ ਪਿਛਲੇ ਸਮੇਂ 2019 ਵਿੱਚ ਜਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਦੋਨਾਂ ਹੀ ਸਰਕਾਰਾਂ ਨੇ ਆਪਸ ਵਿੱਚ ਸਹਿਮਤੀ ਕਰਕੇ ਕਰਤਾਰਪੁਰ ਸਾਹਿਬ ਕੋਰਡ ਕੋਰਡਰ ਤਿਆਰ ਕੀਤਾ ਕਰਤਾਰਪੁਰ ਸਾਹਿਬ ਦੇ ਸੰਗਤ ਦਰਸ਼ਨ ਕਰਨ ਲੱਗੇ ਔਰ ਹਜ਼ਾਰਾਂ ਦੇ ਗ੍ਰੰਥੀਵਿਕ ਸੰਗ੍ਰਹਿਾਂ ਦੇ ਦਰਸ਼ਨ ਕੀਤੇ ਵੀ ਪਰ ਪਿਛਲੇ ਸਮੇਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਕਰਤਾਰਪੁਰ ਸਾਹਿਬ ਦੇ ਜਿਹੜੇ ਦਰਸ਼ਨ ਦਿਦਾਰੇ ਨੇ ਉਹ ਭਾਰਤ ਵਾਸੀ ਸਿੱਖ ਸੰਗਤਾਂ ਦੇ ਵਾਸਤੇ ਬੰਦ ਨੇ ਜੋ ਕਿ ਦੋਨਾਂ ਹੀ ਸਰਕਾਰਾਂ ਨੂੰ ਆਪਸੀ ਤਾਲਮੇਲ ਕਰਕੇ ਤੇ ਸ੍ਰੀ ਕਰਤਾਰਪੁਰ ਸਾਹਿਬ ਦਾ ਲੰਘਾ ਉਹ ਖੋਲਣ ਦਾ ਯਤਨ ਕਰਨਾ ਚਾਹੀਦਾ ਹੈ ਤਾਂ ਕਿ ਦਰਸ਼ਨਾਂ ਦੀ ਤਾਂਗ ਮਨ ਵਿੱਚ ਰੱਖੀ ਹੋਈ ਸੰਗਤ ਜੀੜ ਬੈਠੀ ਹੈ ਉਹ ਕਰਤਾਰਪੁਰ ਸਾਹਿਬ ਜਾ ਕੇ ਤੇ ਸਤਗੁਰਾਂ ਦੇ ਪਾਵਨ ਅਸਥਾਨਾਂ ਦੇ ਦਰਸ਼ਨੇਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਸਕਣ ਸੋ ਪਾਕਿਸਤਾਨ ਔਰ ਭਾਰਤ ਸਰਕਾਰ ਦੋਨਾਂ ਹੀ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਲਦੀ ਤੋਂ ਜਲਦੀ ਕਰਤਾਰਪੁਰ ਸਾਹਿਬ ਦਾ ਲਾਂਗਾ ਖੋਲਿਆ ਜਾਏ ਔਰ ਦਰਸ਼ਨਾਤਮਾ ਜੀਆਂ ਸੰਗਤਾਂ ਨੂੰ ਦਰਸ਼ਨ ਕਰਨ ਜਿਹੜੀ ਆਗਿਆ ਹੈ ਉਹ ਦਿੱਤੀ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ